ਲਾਪਰਵਾਹੀ ਕੀਤੀ ਗਈ ਹੈ। Amritsar ਦੇ ਵਿਖੇ ਆਟੋ ਚਾਲਕ ਦੀ ਵੱਡੀ ਲਾਪਰਵਾਹੀ ਸਾਹਮਣੇ ਆਈ ਹੈ। ਕੋਟ ਖਾਲਸਾ ਫਾਟਕ ਦੇ ਨੇੜੇ ਦੱਸਦੇ ਕਿ ਆਟੋ ਚਾਲਕ ਦੀ ਇਹ ਲਾਪਰਵਾਹੀ ਸਾਹਮਣੇ ਆਈ। ਆਟੋ ਚਾਲਕ ਨੇ ਖਤਰੇ ਦੇ ਵਿੱਚ ਇੱਕ ਮਾਸੂਮ ਬੱਚਿਆਂ ਦੀ ਜਾਨ ਪਾਈ ਹੈ। ਜਲਦਬਾਜ਼ੀ ਦੇ ਵਿੱਚ ਉਹ ਫਾਟਕ ਕ੍ਰਾਸ ਕਰ ਰਿਹਾ ਸੀ। ਰੇਲਵੇ ਦਾ ਫਾਟਕ ਬੰਦ ਹੋਣ ਦੇ ਕਰਕੇ ਉਹ ਵਿਚਾਲੇ ਹੀ ਫਸ ਗਿਆ ਤੇ ਮਾਸੂਮਾਂ ਦੀ ਜ਼ਿੰਦਗੀ ਦੇ ਨਾਲ ਖਿਲਵਾੜ ਕਰਨ ਦੀ ਕੋਸ਼ਿਸ਼ ਜਿਹੜੀ ਹੈ ਕੀਤੀ ਗਈ ਹੈ। ਪਹਿਲਾਂ ਵੀ ਅਜਿਹੇ ਹਾਦਸੇ ਜਿਹੜੇ ਨੇ ਵਾਪਰ ਚੁੱਕੇ ਨੇ। Amritsar ਦੇ ਵਿੱਚ ਆਟੋ ਚਾਲਕ ਦੀ ਇਹ ਵੱਡੀ ਲਾਪਰਵਾਹੀ ਸਾਹਮਣੇ ਆਈ ਹੈ। ਕੋਟ ਖਾਲਸਾ ਫਾਟਕ ਤੇ ਆਟੋ ਚਾਲਕ ਦੀ ਲਾਪਰਵਾਹੀ ਹੋਈ। ਆਟੋ ਚਾਲਕ ਨੇ ਖਤਰੇ ਦੇ ਵਿੱਚ ਮਾਸੂਮ ਬੱਚਿਆਂ ਦੀ ਜਾਨ ਜਿਹੜੀ ਹੈ ਪਾਈ ਹੈ। ਜਲਦਬਾਜ਼ੀ ਦੇ ਵਿੱਚ ਫਾਟਕ ਕ੍ਰਾਸ ਕੀਤਾ ਗਿਆ ਸੀ। ਰੇਲਵੇ ਦਾ ਫਾਟਕ ਬੰਦ ਹੋਣ ਦੇ ਕਾਰਨ ਆਟੋ ਜਿਹੜਾ ਹੈ ਉਹ ਵਿਚਾਲੇ ਹੀ ਫਸ ਗਿਆ ਤੇ ਮਾਸੂਮਾਂ ਦੀ ਜ਼ਿੰਦਗੀ ਦੇ ਨਾਲ ਖਿਲਵਾੜ ਕਰਨ ਦਾ ਇਹ ਮਾਮਲਾ ਸਾਹਮਣੇ ਆਇਆ। ਮਾਸੂਮਾਂ ਦੀ ਜ਼ਿੰਦਗੀ ਦੇ ਨਾਲ ਇਸ ਤਰੀਕੇ ਦੇ ਹਾਦਸੇ ਤੁਹਾਨੂੰ ਦੱਸਦੇ ਕਿ ਪਹਿਲਾਂ ਵੀ ਵਾਪਰ ਚੁੱਕੇ ਨੇ ਤੇ Amritsar ਦੇ ਵਿੱਚ ਇਹ ਆਟੋ ਚਾਲਕ ਦੀ ਵੱਡੀ ਲਾਪਰਵਾਹੀ ਜਿਹੜੀ ਹੈ ਸਾਹਮਣੇ ਆਈ ਹੈ। ਤਸਵੀਰ ਦੇ ਵਿੱਚ ਵੀ ਕੈਦ ਹੋਈ ਹੈ ਇਹ ਲਾਪਰਵਾਹੀ। ਕੋਟ ਖਾਲਸਾ ਫਾਟਕ ਤੇ ਆਟੋ ਚਾਲਕ ਦੀ ਲਾਪਰਵਾਹੀ ਹੋਈ ਹੈ। ਆਟੋ ਚਾਲਕ ਨੇ ਮਾਸੂਮ ਬੱਚਿਆਂ ਦੀ ਜਾਨ ਜਿਹੜੀ ਹੈ ਖਤਰੇ ਦੇ ਵਿੱਚ ਪਾ ਦਿੱਤੀ। ਜਲਦਬਾਜ਼ੀ ਦੇ ਵਿੱਚ ਫਾਟਕ ਕ੍ਰਾਸ ਕੀਤਾ ਗਿਆ। ਰੇਲਵੇ ਦਾ ਫਾਟਕ ਬੰਦ ਹੋਣ ਦੇ ਕਾਰਨ ਆਟੋ ਚਾਲਕ ਵਿਚਾਲੇ ਹੀ ਫਸ ਗਿਆ। ਮਾਸੂਮਾਂ ਦੀ ਜ਼ਿੰਦਗੀ ਦੇ ਨਾਲ ਆਟੋ ਚਾਲਕ ਦੇ ਵੱਲੋਂ ਖਿਲਵਾੜ ਕੀਤੀ ਗਈ ਹੈ। ਹਾਲਾਂਕਿ ਦੱਸਦੇ ਕਿ ਫਾਟਕ ਬੰਦ ਹੋਣ ਦੇ ਕਰਕੇ ਉਹ ਵਿਚਾਲੇ ਹੀ ਫਸ ਗਿਆ ਤੇ ਕਿਸੇ ਵੀ ਤਰੀਕੇ ਦੇ ਹਾਦਸੇ ਤੋਂ ਜਿਹੜੀ ਹੈ ਬਚਾਅ ਹੋ ਗਿਆ ਹੈ। ਤੇ Amritsar ਦੇ ਵਿੱਚ ਆਟੋ ਚਾਲਕ ਦੀ ਵੱਡੀ ਲਾਪਰਵਾਹੀ ਦੇਖਣ ਨੂੰ ਮਿਲੀ ਹੈ। Amritsar ਦੇ ਵਿੱਚ ਆਟੋ ਚਾਲਕ ਦੀ ਵੱਡੀ ਲਾਪਰਵਾਹੀ ਦੇਖਣ ਨੂੰ ਮਿਲੀ। ਕੋਟ ਖਾਲਸਾ ਫਾਟਕ ਤੇ ਆਟੋ ਚਾਲਕ ਦੀ ਲਾਪਰਵਾਹੀ ਹੋਈ। ਆਟੋ ਚਾਲਕ ਨੇ ਮਾਸੂਮ ਬੱਚਿਆਂ ਦੀ ਜਾਨ ਖਤਰੇ ਦੇ ਵਿੱਚ ਪਾਈ ਹੈ ਕਿਉਂਕਿ ਜਲਦਬਾਜ਼ੀ ਦੇ ਵਿੱਚ ਉਹ ਫਾਟਕ ਕ੍ਰਾਸ ਕਰ ਰਿਹਾ ਸੀ। ਹਾਲਾਂਕਿ ਗਨੀਮਤ ਰਹੀ ਕਿ ਰੇਲਵੇ ਦਾ ਫਾਟਕ ਬੰਦ ਹੋਣ ਦੇ ਕਰਕੇ ਉਹ ਵਿਚਾਲੇ ਹੀ ਫਸ ਗਿਆ ਤੇ ਕਿਸੇ ਵੀ ਤਰੀਕੇ ਦੇ ਹਾਦਸੇ ਤੋਂ ਬਚਾ ਰਿਹਾ ਹੈ। Amritsar ਦੇ ਵਿੱਚ ਆਟੋ ਚਾਲਕ ਦੀ ਵੱਡੀ ਲਾਪਰਵਾਹੀ ਹੋਈ। ਕੋਟ ਖਾਲਸਾ ਫਾਟਕ ਤੇ ਆਟੋ ਚਾਲਕ ਦੀ ਲਾਪਰਵਾਹੀ ਹੋਈ ਹੈ। ਜਲਦਬਾਜ਼ੀ ਦੇ ਵਿੱਚ ਫਾਟਕ ਕ੍ਰਾਸ ਕੀਤਾ ਗਿਆ। ਰੇਲਵੇ ਦਾ ਫਾਟਕ ਕ੍ਰਾਸ ਕੀਤਾ ਗਿਆ ਹੈ ਤੇ ਆਟੋ ਚਾਲਕ ਦੇ ਵੱਲੋਂ ਰੇਲਵੇ ਦਾ ਫਾਟਕ ਬੰਦ ਹੋਣ ਦੇ ਕਰਕੇ ਹਾਲਾਂਕਿ ਦੱਸਦੇ ਕਿ ਉਹ ਆਟੋ ਜਿਹੜਾ ਹੈ ਵਿਚਾਲੇ ਹੀ ਫਸ ਜਾਂਦਾ ਹੈ। ਮਾਸੂਮ ਦੀ ਜ਼ਿੰਦਗੀ ਦੇ ਨਾਲ ਇੱਕ ਖਿਲਵਾੜ ਹੈ ਤੇ ਇਸ ਤਸਵੀਰ ਦੇ ਵਿੱਚ ਵੀ ਤੁਸੀਂ ਵੇਖ ਸਕਦੇ ਹੋ ਕਿ ਇਹੀ ਉਹ ਫਾਟਕ ਹੈ ਜੋ ਕ੍ਰਾਸ ਕਰਨ ਦੀ ਕੋਸ਼ਿਸ਼ ਜਿਹੜੀ ਕੀਤੀ ਗਈ ਸੀ। ਮਾਸੂਮਾਂ ਦੀ ਜ਼ਿੰਦਗੀ ਦੇ ਨਾਲ ਲਗਾਤਾਰ ਹੀ ਖਿਲਵਾੜ ਜਿਹੜੀ ਹੈ ਇਸ ਦੇ ਮਾਮਲੇ ਵੀ ਸਾਹਮਣੇ ਆਉਂਦੇ ਨੇ। ਪਹਿਲਾਂ ਵੀ ਅਜਿਹੇ ਹਾਦਸੇ ਵਾਪਰ ਚੁੱਕੇ ਨੇ, ਕੋਈ ਪਹਿਲਾ ਮਾਮਲਾ ਨਹੀਂ ਹੈ। ਕੋਟ ਖਾਲਸਾ ਫਾਟਕ ਤੇ ਆਟੋ ਚਾਲਕ ਦੀ ਲਾਪਰਵਾਹੀ।
ਵੀਡੀਓ ਦੇਖ ਰਹੇ ਹੋ, ਇਹ Amritsar ਦੀ ਵੀਡੀਓ ਆ ਔਰ ਇਸ ਵੀਡੀਓ ਵਿੱਚ ਸਾਫ਼-ਸਾਫ਼ ਨਜ਼ਰ ਆ ਰਿਹਾ ਕਿ ਕਿੱਡਾ ਵੱਡਾ ਹਾਦਸਾ ਜਿਹੜਾ ਹੋਣ ਤੋਂ ਬਚ ਗਿਆ। ਛੋਟੇ-ਛੋਟੇ ਬੱਚੇ ਸਕੂਲ ਦੇ ਆਟੋ ਦੇ ਵਿੱਚ ਆ। ਟ੍ਰੇਨ ਕਿਸੇ ਵਕਤ ਵੀ ਜਿਹੜਾ ਕੋਈ ਹਾਦਸਾ ਹੋ ਸਕਦਾ ਸੀ, ਟ੍ਰੇਨ ਲੰਘ ਗਈ, ਫਾਟਕ ਬੰਦ ਹੋ ਗਏ। ਇੰਨੀ ਲਾਪਰਵਾਹੀ, ਇਹ ਲਾਪਰਵਾਹੀ ਨਾਲੇ ਤੇ ਉਸ ਆਟੋ ਵਾਲੇ ਡਰਾਈਵਰ ਦੀ ਆ, ਨਾਲੇ ਉਸ ਮੁਲਾਜ਼ਮ ਦੀ ਆ ਜਿਹਨੇ ਫਾਟਕ ਉਸੇ ਵੇਲੇ ਬੰਦ ਕਰਤਾ।
ਮੈਂ ਅਕਸਰ ਦੇਖਦਾ ਰਹਿੰਦਾ ਕਿ ਲੋਕ ਕਿਤੇ ਨਾ ਕਿਤੇ ਜਲਦਬਾਜ਼ੀ ਕਰਦੇ ਆ, ਫਾਟਕ ਬੰਦ ਹੋਣ ਡਿਆ ਹੁੰਦਾ ਤੇ ਦਬਾ ਦਬ ਥੱਲੇ ਦੀ ਲੰਘਣ ਦੀ ਕਰਦੇ ਆ ਔਰ ਆਪਣੀ ਜਾਨ ਨੂੰ ਕਿਤੇ ਨਾ ਕਿਤੇ ਖਤਰੇ ਵਿੱਚ ਪਾ ਲੈਂਦੇ ਆ। ਮੈਨੂੰ ਇਹ ਨਹੀਂ ਸਮਝ ਆਉਂਦੀ ਵੀ ਤੁਹਾਡੀ ਇਹ ਬੇਵਕੂਫੀ ਨੂੰ ਕੀ ਨਾਮ ਦਵਾਂ ਮੈਂ, ਕਿ ਕਿਹੜੀ ਇਹ ਤੁਹਾਨੂੰ ਮਤਲਬ ਕਿਹੜੇ ਨਾਂ ਦੇ ਨਾਲ, ਕਿਹੜੇ ਅਵਾਰਡ ਦੇ ਨਾਲ ਤੁਹਾਨੂੰ ਨਵਾਜਿਆ ਜਾਵੇ ਵੀ ਤੁਸੀਂ ਛੋਟੇ-ਛੋਟੇ ਬੱਚਿਆਂ ਨੂੰ, ਕਿਸੇ ਦੀ ਜਾਨ ਨੂੰ ਵੀ ਤੁਸੀਂ ਖਤਰੇ 'ਚ ਪਾ ਦਿੰਦੇ, ਤੁਹਾਨੂੰ ਕੋਈ ਕਿਸੇ ਦੇ ਪਰਿਵਾਰ ਨਾਲ ਲੈਣਾ ਦੇਣਾ ਨਹੀਂ। ਰੋਜ਼ ਵੀਡੀਓ ਆਉਂਦੀਆਂ, ਕਿਤੇ ਨਾ ਕਿਤੇ ਵੱਡੇ ਵੱਡੇ ਹਾਦਸੇ ਹੋ ਰਹੇ ਆ, ਕਿਸੇ ਦੀ ਜਾਨ ਦਾ ਕੋਈ ਮੁੱਲ ਨਹੀਂ ਹੈ। ਥੋੜੀ ਬਹੁਤੀ ਸ਼ਰਮ ਕਰੋ, ਕੋਈ ਸਿਆਣੇ ਬਣੋ ਕਿ ਕਿਹੜੇ ਕੰਮ ਮੂਰਖਾਂ ਵਾਲੇ ਜਿਹੜੇ ਆਪਾਂ ਕਰ ਰਹੇ ਆ। ਮੈਂ ਕਈ ਵਾਰੀ ਵੇਖਦਾ ਕਿ ਸਿਆਣੇ ਬਿਆਣੇ ਚੰਗੇ ਭਲੇ ਬੰਦੇ ਜਿਨ੍ਹਾਂ ਨੂੰ ਮਤਲਬ ਸਮਝਾਉਣਾ ਚਾਹੀਦਾ ਬੱਚਿਆਂ ਨੂੰ, ਉਹੀ ਲੋਕ ਜਿਹੜੇ ਦਵਾ ਦਵ ਥੱਲੇ ਦੀ ਫਾਟਕ ਦੇ ਲੰਘ ਜਾਂ ਵਾੜ ਦੇ ਇੱਧਰ ਤੋਂ, ਕਿ ਕਿੱਡਾ ਵੱਡਾ ਹਾਦਸਾ ਹੋ ਜਾਣਾ ਸੀਗਾ ਅੱਜ। ਤੁਹਾਨੂੰ ਅਕਲ ਨਹੀਂ ਆਈ? ਤੁਸੀਂ ਭੁੱਲ ਗਏ ਜੇ ਪਹਿਲਾਂ ਕੀ ਕੁਝ ਹੋਇਆ? ਕੀ ਆਪਾਂ ਠੇਕਾ ਲੈ ਲਿਆ ਲੋਕਾਂ ਦੀ ਜਾਨ ਨੂੰ ਖਤਰੇ 'ਚ ਪਾਉਣ ਦਾ? ਰੋਜ਼ ਪ੍ਰੈਸ 'ਚ, ਮੀਡੀਆ 'ਚ ਖਬਰਾਂ ਆਉਂਦੀਆਂ ਵੀ ਇੱਥੇ ਆਹ ਹਾਦਸਾ ਹੋ ਗਿਆ, ਇੱਥੇ ਆਹ ਹੋ ਗਿਆ। ਸਾਨੂੰ ਕੀ ਮਿਲੂਗਾ ਕਿਸੇ ਦੇ ਬੱਚੇ ਦੀ ਜਾਨ ਨੂੰ ਖਤਰੇ 'ਚ ਪਾ ਕੇ, ਕਿਸੇ ਦੇ ਪਰਿਵਾਰ? ਔਰ ਜਿਹੜੇ ਬੱਚੇ ਸਕੂਲਾਂ ਦੇ ਨੇ, ਖਾਸ ਕਰਕੇ ਉਹ ਆਟੋਆਂ 'ਚ, ਕਾਰਾਂ 'ਚ ਜਿੱਥੇ ਜਾਂਦੇ ਨਾ, ਡਰਾਈਵਰਾਂ ਨੂੰ ਥੋੜੀ ਜਿਹੀ ਸਕੂਲ ਵਾਲੇ ਵੀ ਅਕਲ ਦੇਣ ਤੇ ਜਿਹੜੇ ਬੱਚਿਆਂ ਦੇ ਪਰਿਵਾਰਕ ਮੈਂਬਰ ਆ ਉਹ ਵੀ ਇਹਨਾਂ ਨੂੰ ਥੋੜਾ ਜਿਹਾ ਨਾ ਸਬਕ ਦੇਣ। ਔਰ ਮੈਂ ਪ੍ਰਸ਼ਾਸਨ ਨੂੰ ਬੇਨਤੀ ਕਰੂੰਗਾ ਕਿ ਇਹ ਪੂਰੀ ਗੱਲ ਨੂੰ
ਇਸੇ ਤੇ ਹੀ ਸਾਡੇ ਸਹਿਯੋਗੀ ਜਗਜੀਤ ਸਿੰਘ ਸਾਡੇ ਨਾਲ ਜੁੜੇ ਹੋਏ ਨੇ ਅੰਮ੍ਰਿਤਸਰ ਤੋਂ ਤਮਾਮ ਜਾਣਕਾਰੀ ਦੇ ਲਈ। ਜਗਜੀਤ, ਕਿਸ ਤਰੀਕੇ ਦੇ ਨਾਲ ਸਭ ਤੋਂ ਪਹਿਲਾਂ ਇਹ ਲਾਪਰਵਾਹੀ ਹੋਈ ਹੈ, ਆਟੋ ਚਾਲਕ ਦੇ ਵੱਲੋਂ ਫਾਟਕ ਕ੍ਰਾਸ ਕਰਨ ਦੀ ਕੋਸ਼ਿਸ਼ ਕੀਤੀ ਗਈ ਤੇ ਕਿਸ ਤਰੀਕੇ ਦੇ ਨਾਲ ਇਹ ਹਾਦਸਾ ਹੋਣ ਤੋਂ ਬਚਿਆ ਹੈ?
ਕਰੀ ਅੰਮ੍ਰਿਤਸਰ ਦੇ ਵਿੱਚ ਅਜਿਹੇ ਹਾਦਸੇ ਪਹਿਲਾਂ ਵੀ ਕਾਫੀ ਵਾਰੀ ਹੋ ਚੁੱਕੇ ਨੇ, ਕਿਉਂਕਿ ਜਦੋਂ ਵੀ ਫਾਟਕ ਬੰਦ ਹੁੰਦਾ ਹੈ ਤੇ ਕਿਤੇ ਨਾ ਕਿਤੇ ਆਟੋ ਵਾਲੇ ਜਿਹੜੇ ਹੁੰਦੇ ਨੇ, ਰਿਕਸ਼ੇ ਵਾਲੇ ਹੁੰਦੇ ਨੇ ਤੇ ਜਾਂ ਲੋਕੀ ਜਿਹੜੇ ਬਾਈਕ ਸਵਾਰ ਹੁੰਦੇ ਨੇ, ਕਿਤੇ ਨਾ ਕਿਤੇ ਜਲਦੀ ਨਾਲ ਫਾਟਕ ਦੇ ਥੱਲਿਓਂ ਦੀ ਨਿਕਲਣ ਦੀ ਕੋਸ਼ਿਸ਼ ਕਰਦੇ ਨੇ। ਤੇ ਅਜਿਹਾ ਹੀ ਮਾਮਲਾ ਅੱਜ ਇਦਾਂ ਆਇਆ ਕਿ ਸਕੂਲੀ ਬੱਚੇ ਸੀਗੇ, ਜਦੋਂ ਛੁੱਟੀ ਟਾਈਮ ਜਿਹੜਾ ਹੈ ਆਟੋ ਜਾ ਰਿਹਾ ਸੀਗਾ ਵਾਪਸ ਤੇ ਕੋਟ ਖਾਲਸਾ ਜਿਹੜਾ ਫਾਟਕ ਸੀਗਾ, ਫਾਟਕ ਬੰਦ ਹੋਣ ਦੇ ਨਾਲ ਨਾਲ ਹੀ ਆਟੋ ਵੱਲੋਂ ਜਲਦੀ ਨਾਲ ਜਿਹੜਾ ਵਾ ਆਟੋ ਜਿਹੜਾ ਉਹ ਫਾਟਕ ਦੇ ਅੰਦਰ ਕਰ ਦਿੱਤਾ ਗਿਆ। ਪਰ ਜਦੋਂ ਫਾਟਕ ਦੇ ਅੰਦਰ ਜਾਂਦਾ ਹੈ ਤਾਂ ਉਸੇ ਵੇਲੇ ਫਾਟਕ ਬੰਦ ਹੋ ਜਾਂਦਾ, ਪਰ ਆਟੋ ਵਾਲਾ ਫਿਰ ਉੱਥੇ ਖੜਾ ਕਰਕੇ ਜਿਹੜਾ ਵਾ ਇੰਤਜ਼ਾਰ ਕਰਨਾ ਸ਼ੁਰੂ ਕਰ ਦਿੰਦਾ। ਪਰ ਥੋੜੇ ਸਮੇਂ ਦੇ ਵਿੱਚ ਜਿਹੜੀ ਟ੍ਰੇਨ ਆ ਉੱਥੋਂ ਗੁਜ਼ਰ ਜਾਂਦੀ ਆ। ਪਰ ਇਹ ਵੇਖਣ ਵਾਲੀ ਗੱਲ ਹੈ ਵੀ ਕਿਤੇ ਨਾ ਕਿਤੇ ਵੱਡਾ ਹਾਦਸਾ ਹੋਣ ਤੋਂ ਟਲਿਆ ਹੈ, ਕਿਉਂਕਿ ਜਿਸ ਟਰੈਕ ਤੇ ਉਹ ਟ੍ਰੇਨ ਨਿਕਲ ਰਹੀ ਸੀ, ਜੇ ਉਹ ਦੂਜੀ ਟਰੈਕ ਤੇ ਟ੍ਰੇਨ ਆ ਜਾਂਦੀ ਹੈ ਤਾਂ ਵੱਡਾ ਹਾਦਸਾ ਵੀ ਹੋ ਸਕਦਾ ਸੀ। ਕਿਤੇ ਨਾ ਕਿਤੇ ਜਿਹੜੇ ਮਾਸੂਮ ਬੱਚੇ ਸੀਗੇ ਉਹਨਾਂ ਦੀ ਜਾਨ ਜਾ ਸਕਦੀ ਸੀਗੀ। ਪਰ ਇਹ ਕਿਤੇ ਨਾ ਕਿਤੇ ਵੇਖਣ ਵਾਲੀ ਗੱਲ ਹੋਊਗੀ ਕਿ ਜਿਹੜੇ ਆਟੋ ਚਾਲਕ ਹੁੰਦੇ ਨੇ ਜਾਂ ਜਿਹੜੇ ਰਿਕਸ਼ੇ ਵਾਲੇ ਹੁੰਦੇ ਨੇ, ਕਿਤੇ ਨਾ ਕਿਤੇ ਥੋੜੇ ਸਮੇਂ ਨੂੰ ਬਚਾਉਣ ਦੇ ਲਈ ਅਜਿਹੇ ਜਿਹੜੇ ਨੇ ਹਾਦਸਿਆਂ ਨੂੰ ਜਿਹੜਾ ਵਾ ਉਹ ਮੁੱਲ ਲੈਂਦੇ ਨੇ। ਕਿਤੇ ਨਾ ਕਿਤੇ ਮੁੜ ਕੇ ਜਿਹੜਾ ਪ੍ਰਭਾਵ ਹੈ ਉਹ ਸਰਕਾਰਾਂ ਉੱਤੇ ਪਾਇਆ ਜਾਂਦਾ ਵਾ ਕਿ ਸਰਕਾਰਾਂ ਜਿਹੜੀਆਂ ਨੇ ਸਮੇਂ ਸਿਰ ਇਸ ਤੇ ਕਾਰਵਾਈ ਨਹੀਂ ਕਰਦੀਆਂ। ਪਰ ਅਜਿਹੇ ਆਟੋ ਚਾਲਕ ਜਿਹੜੇ ਨੇ, ਜਿਹੜੇ ਲੋਕ ਨੇ, ਕਿਤੇ ਨਾ ਕਿਤੇ ਬਾਈਕ ਸਵਾਰ ਹੁੰਦੇ ਨੇ, ਉਹ ਆਪਣੀਆਂ ਜਾਨਾਂ ਨੂੰ ਖਤਰੇ 'ਚ ਪਾ ਕੇ ਅਜਿਹੇ ਜਿਹੜੇ ਆ ਕੰਮ ਉਹ ਕਰ ਦਿੰਦੇ ਨੇ। ਪਰ ਜਿਹੜਾ ਇਹ ਅੱਜ
ਜਗਜੀਤ, ਕੀ ਆਟੋ ਚਾਲਕ ਦੇ ਵੱਲੋਂ ਕੁਝ ਕਿਹਾ ਗਿਆ, ਕੋਈ ਕਾਰਵਾਈ ਉਸ ਦੇ ਉੱਪਰ ਕੀਤੀ ਗਈ ਹੈ ਜਾਂ ਫਿਰ ਕੋਈ ਉਸ ਦੇ ਵੱਲੋਂ ਆਪਣੀ ਸਫਾਈ ਦਿੱਤੀ ਗਈ ਹੈ?
ਬਿਲਕੁਲ, ਦੇਖੋ, ਮੈਂ ਜਿਸ ਤਰੀਕੇ ਨਾਲ ਅੰਜਲੀ ਗੱਲ ਕਰ ਰਿਹਾ ਕਿ ਜਿਸ ਤਰੀਕੇ ਨਾਲ ਜਦੋਂ ਫਾਟਕ ਖੁੱਲਦਾ ਹੈ ਤੇ ਆਟੋ ਵਾਲੇ ਜਾਂ ਬਾਈਕ ਵਾਲੇ ਉਸੇ ਵੇਲੇ ਨਿਕਲ ਜਾਂਦੇ ਨੇ, ਇਹਨਾਂ ਤੇ ਕਦੀ ਵੀ ਇਹਨਾਂ ਨੂੰ ਜਿਹੜਾ ਫੜਿਆ ਨਹੀਂ ਜਾਂਦਾ। ਜੇ ਰੇਲਵੇ ਪੁਲਿਸ ਵੱਲੋਂ ਜੇ ਕਾਰਵਾਈ ਕੀਤੀ ਜਾਂਦੀ ਹੈ ਤੇ ਉਹਨਾਂ ਉੱਤੇ ਮਾਮਲੇ ਦਰਜ ਕੀਤੇ ਜਾਂਦੇ ਨੇ ਜਾਂ ਉਹਨਾਂ ਨੂੰ ਜੁਰਮਾਨਾ ਪਾਇਆ ਜਾਂਦਾ ਆ, ਪਰ ਇਹ ਜਿਹੜੇ ਅਜਿਹੇ ਆਟੋ ਚਾਲਕ ਨੇ ਫਿਰ ਉੱਥੋਂ ਨਿਕਲ ਚੁੱਕੇ ਨੇ, ਕਿਸੇ ਤਰ੍ਹਾਂ ਦੀ ਕੋਈ ਕਾਰਵਾਈ ਦੀ ਹਲੇ ਗੱਲ ਨਹੀਂ ਹੋਈ। ਪਰ ਜਿਹੜੀ ਗੱਲ ਹੈ ਕਿ ਜਿਹੜੀ ਜਾਨ ਬੱਚਿਆਂ ਦੀ ਨੂੰ ਜਿਹੜਾ ਖਤਰੇ 'ਚ ਪਾਇਆ ਗਿਆ ਸੀ, ਕਿਤੇ ਨਾ ਕਿਤੇ ਵੱਡਾ ਹਾਦਸਾ ਹੋ ਸਕਦਾ ਸੀਗਾ। ਜੀ ਅੰਜਲੀ।
ਬਿਲਕੁਲ ਸਹੀ ਕਿਹਾ ਜਗਜੀਤ, ਕਿਉਂਕਿ ਅਜਿਹੇ ਹਾਦਸੇ ਕੋਈ ਪਹਿਲੀ ਵਾਰ ਨਹੀਂ ਹੋਏ ਜਿਸ ਤਰੀਕੇ ਨਾਲ ਤੁਸੀਂ ਕਿਹਾ ਹੈ, ਤੇ ਪ੍ਰਸ਼ਾਸਨ ਨੂੰ ਇਸ ਦੇ ਬਾਰੇ ਕੁਝ ਸੋਚਣਾ ਪਵੇਗਾ। ਬਹੁਤ ਬਹੁਤ ਸ਼ੁਕਰੀਆ ਜਗਜੀਤ ਤੁਹਾਡਾ ਇਸ ਤਮਾਮ ਜਾਣਕਾਰੀ ਤੇ ਬਣੇ ਰਹਿਣ ਦੇ ਲਈ। ਤੇ ਦੱਸਦੇ ਕਿ ਇਹ ਹਾਦਸਾ ਜਿਹੜਾ ਹੈ ਹੋਣ ਤੋਂ ਬਚਿਆ ਹੈ। ਤਸਵੀਰ ਦੇ ਵਿੱਚ ਵੀ ਤੁਸੀਂ ਸਾਫ਼ ਦੇਖ ਸਕਦੇ ਹੋ ਕਿਸ ਤਰੀਕੇ ਦੇ ਨਾਲ ਆਟੋ ਜਿਹੜਾ ਹੈ ਟ੍ਰੇਨ ਦੇ ਬਿਲਕੁਲ ਨਜ਼ਦੀਕ ਹੈ, ਜਲਦਬਾਜ਼ੀ ਦੇ ਵਿੱਚ ਉਸ ਦੇ ਵੱਲੋਂ ਫਾਟਕ ਕ੍ਰਾਸ ਕਰਨ ਦੀ ਕੋਸ਼ਿਸ਼ ਕੀਤੀ ਗਈ। ਉੱਤਰਾਖੰਡ ਦੇ ਰਿਸ਼ੀਕੇਸ਼ ਦੇ ਵਿੱਚ ਜ਼ਬਰਦਸਤ ਕੁੱਟਮਾਰ ਦੇਖਣ ਨੂੰ ਮਿਲਿਆ ਹੈ।